ਚਾਕਲੇਟ ਕੱਪੜਾ ਹੈ।
ਓਕੇ।
ਠੀਕ ਹੈ, ਪੂਰੇ 5-5 ਮੀਟਰ ਵਾਲੇ। ਇਹ ਵੀ ਬਾਜ਼ਾਰ ਦੇ ਵਿੱਚ ਨਾ ਮਹਿੰਗਾ ਵਿਕਦਾ।
ਹਾਂਜੀ।
ਇਹ ਵੀ ਆਪਾਂ ਸੇਲ 'ਚ ਦੇਣ ਲੱਗੇ ਆ ਪੀਸ। ਪੌਂਚਿਆਂ ਤੇ ਵਰਕ ਆਊਗਾ ਇਹਦੇ।
ਓਕੇ ਵੀਰੇ।
ਠੀਕ ਹੈ ਜੀ, ਆਹ ਆਊਗਾ ਦੁਪੱਟਾ।
ਠੀਕ ਆ ਜੀ।
600 ਰੁਪਏ ਦਾ ਸੂਟ ਦੇਣ ਲੱਗਿਆ ਚਾਕਲੇਟ ਦਾ।
ਲਓ ਜੀ, 600 ਰੁਪਏ ਦਾ।
ਦੁਪੱਟਿਆਂ ਤੇ ਵਰਕ ਆਊਗਾ ਇਹਨਾਂ ਦੇ।
ਹਾਂਜੀ।
ਸਿਰਫ 600 ਰੁਪਏ ਦਾ ਸੂਟ ਜੀ। ਠੀਕ ਹੈ ਜੀ, ਇਹ ਸ਼ਰਟ ਤੇ ਵਰਕ ਹੋਊਗਾ ਸਾਰੀ ਦੇ ਉੱਪਰ।
ਹਾਂਜੀ।
ਲਓ ਦੇਖੋ, ਵਰਕ ਚੈੱਕ ਕਰੋ।
ਲਓ ਵੀ।
ਠੀਕ ਹੈ ਜੀ।
ਠੀਕ ਆ ਜੀ।
ਆ ਗਿਆ ਦੁਪੱਟਾ ਜੀ ਇਹਦਾ।
ਲਓ ਵੀ, ਆਹ ਦੁਪੱਟਾ ਆ ਗਿਆ ਨਾ।
ਇਹ ਵੀ 1250 ਰੁਪਏ ਦੇ ਵਿੱਚ ਹੀ ਦਵਾਂਗੇ ਬਾਈ, 2200 ਵਾਲਾ ਮਾਲ 1250 ਚ ਹੀ ਦਵਾਂਗੇ।
ਓਕੇ ਵੀਰੇ।
ਦੇਖੋ ਪੀਸ ਬਣਾਇਆ ਹੈਂਡ ਵਰਕ ਦਾ ਜੀ।
ਲਓ ਵੀ, ਹੈਂਡ ਵਰਕ ਨਾ।
ਜਿਹੜਾ ਮਰਜ਼ੀ ਡਿਜ਼ਾਈਨ ਲੈ ਲਿਓ, 10 ਤੋਂ 12 ਡਿਜ਼ਾਈਨ ਨੇ ਇਹਦੇ ਵਿੱਚ।
ਓਕੇ ਵੀਰੇ।
ਡਿਜ਼ਾਈਨ ਸਾਰੇ ਤੁਹਾਡੇ ਮੂਹਰੇ ਖੋਲੂੰਗਾ।
ਹਾਂਜੀ।
ਦੇਖੋ ਡਿਜ਼ਾਈਨ, ਦੇਖ ਵੀਰੇ ਡਿਜ਼ਾਈਨ।
ਚੈੱਕ ਕਰੋ ਨਾ। ਲਓ ਜੀ, ਲਓ ਜੀ।
ਦੁਪੱਟਾ ਕੱਢ ਮੁੰਡਿਆ ਦਾ, ਕਿੱਥੇ ਆ ਇਹ? ਦੇਖੋ ਦੁਪੱਟਾ ਇਹਦਾ ਫੁੱਲ ਹੈਵੀ।
ਲਓ ਵੀ, ਦੁਪੱਟਾ ਵੀ ਪੂਰਾ ਹੈਵੀ ਇਹਦਾ ਨਾ।
ਜੇ ਕਿਸੇ ਕਾਰੀਗਰ ਨੂੰ ਪੀਸ ਫੜਾ ਦਈਏ ਵੀ ਤਿਆਰ ਕਰਨਾ ਹੈ, 10 ਤੋਂ 12 ਹਜ਼ਾਰ ਰੁਪਏ ਦੀ ਲੇਬਰ ਮੰਗੂਗਾ ਕਾਰੀਗਰ।
ਹਾਂਜੀ। ਠੀਕ ਆ ਜੀ।
ਪੂਰਾ ਦੁਪੱਟਾ ਹੈਂਡ ਵਰਕ ਨਾਲ ਜਾਲ ਬਣਿਆ ਹੋਇਆ ਜੀ।
ਹਾਂਜੀ।
ਪੂਰੀ ਸ਼ਰਟ ਜਾਲ ਬਣੀ ਹੋਈ।
ਹਾਂਜੀ।
ਨਿਚਲਾ ਕੋਰੇ ਦਬਕੇ ਦਾ ਡਿਜ਼ਾਈਨ ਆ ਗਿਆ ਜੀ।
ਓਕੇ ਜੀ।
ਠੀਕ ਹੈ ਜੀ। ਇੱਕ
ਹਾਂਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਚੱਲੇ ਹਾਂ ਸ਼ਹਿਰ ਮਲੇਰਕੋਟਲੇ। ਆ ਤੁਹਾਨੂੰ ਸ਼ਹਿਰ ਮਲੇਰਕੋਟਲੇ ਸਭ ਤੋਂ ਸਸਤੀ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਜਾਣਾ, ਜਿੱਥੇ ਬਹੁਤ ਵੱਡੀਆਂ ਸੂਟਾਂ ਦੇ ਤੇ ਆਫਰਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਚੱਲਦੇ ਹਾਂ, ਅੱਜ ਦੀ ਵੀਡੀਓ ਨਾਲ ਬਣੇ ਰਹੋ। ਬਹੁਤ ਤੁਹਾਨੂੰ ਸੋਹਣੇ ਸੋਹਣੇ ਸੂਟ ਦਿਖਾਵਾਂਗੇ ਸ਼ਹਿਰ ਮਲੇਰਕੋਟਲੇ ਦੇ। ਬਾਕੀ ਤੁਹਾਡੇ ਸਾਰੇ ਕੰਟੈਕਟ ਨੰਬਰ ਆਪਾਂ ਸ਼ੇਅਰ ਕਰਾਂਗੇ, ਪ੍ਰੋਪਰ ਐਡਰੈਸ ਸ਼ੇਅਰ ਕਰਾਂਗੇ। ਸੋ ਵੀਡੀਓ ਐਂਡ ਤੱਕ ਵਾਚ ਜ਼ਰੂਰ ਕਰ ਲਿਓ। ਲਓ ਜੀ, ਅੱਜ ਪਹੁੰਚੇ ਆਪਾਂ ਸ਼ਹਿਰ ਮਲੇਰਕੋਟਲੇ ਗੁੱਲੂ ਦੀ ਹੱਟੀ। ਚੱਲਦੇ ਹਾਂ, ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੇ ਸੂਟਾਂ ਦੀ ਕਲੈਕਸ਼ਨ ਦਿਖਾਵਾਂਗੇ। ਤੇ ਇਹ ਆ ਸ਼ਹਿਰ ਮਲੇਰਕੋਟਲੇ ਦਾ ਤੇਲੀਆ ਵਾਲਾ ਬਾਜ਼ਾਰ ਤੇ ਇੱਧਰ ਹੈਗਾ ਸਰੰਦੀ ਗੇਟ। ਸਰੰਦੀ ਗੇਟ ਤੋਂ ਆਪਾਂ ਬਿਲਕੁਲ ਸਿੱਧੇ ਆਏ ਤੇ ਸਿੱਧੇ ਆ ਕੇ ਸਾਹਮਣੇ ਆ ਜੀ ਸ਼ਾਪ ਗੁੱਲੂ ਦੀ ਹੱਟੀ। ਤੇ ਤੁਹਾਨੂੰ ਦਿਖਾਉਂਦੇ ਆ ਅੱਜ ਸ਼ਹਿਰ ਮਲੇਰਕੋਟਲੇ ਦੀ ਆਪਾਂ ਸੋਹਣੀ ਸੋਹਣੀ ਸੂਟਾਂ ਦੀ ਕਲੈਕਸ਼ਨ ਤੇ ਤੇਲੀ ਵਾਲਾ ਬਾਜ਼ਾਰ ਆ। ਬਾਕੀ ਤੁਹਾਡੇ ਨਾਲ ਸਾਰੇ ਆਪਾਂ ਕੰਟੈਕਟ ਨੰਬਰ ਸ਼ੇਅਰ ਕਰ ਦਾਂਗੇ, ਤੁਸੀਂ ਇਹਨਾਂ ਨਾਲ ਕੰਟੈਕਟ ਵੀ ਜਿਹੜਾ ਕਰ ਸਕਦੇ ਹੋ। ਚੱਲਦੇ ਹਾਂ ਸ਼ਾਪ ਦੇ ਅੰਦਰ ਲੈ ਕੇ ਤੁਹਾਨੂੰ ਸਾਰੀ ਅੱਜ ਆਪਾਂ ਸੂਟਾਂ ਦੀ ਕਲੈਕਸ਼ਨ ਜਿਹੜੀ ਦਿਖਾਉਣੇ ਆ। ਹਾਂਜੀ ਵੀਰੇ, ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਤੇ ਕੀ ਕਲੈਕਸ਼ਨ ਲੈ ਕੇ ਆਏ ਅੱਜ ਫਿਰ?
ਇਸ ਵਾਰੀ ਵੀਰੇ ਆਪਾਂ ਵਿਆਹ ਸ਼ਾਦੀਆਂ ਦੇ ਸੀਜ਼ਨ ਨੂੰ ਕਢਾਈਆਂ ਦੀਆਂ ਸੇਲਾਂ ਲਾਉਣ ਲੱਗੇ ਹਾਂ।
ਓਕੇ, ਠੀਕ ਆ ਵੀਰੇ।
ਜਿਸ ਤਰ੍ਹਾਂ ਕਿ ਆਪਣੀ ਪਹਿਲਾਂ ਆਫਰ ਚੱਲਦੀ ਹੈ 1000 ਦੇ 11 ਵਾਲੀ, ਉਹ ਅੱਜ ਵੀ ਆਫਰ ਉਸੇ ਤਰ੍ਹਾਂ ਚੱਲਦੀ ਹੈ, 1000 ਰੁਪਏ ਦੇ 11 ਸੂਟ।
ਓਕੇ। ਓਕੇ, ਉਹ ਅੱਜ ਵੀ ਚੱਲਦੀ ਆ ਮਤਲਬ ਹੈ।
ਹਾਂ, ਉਸ ਤਰ੍ਹਾਂ ਹੀ ਚੱਲਦੀ ਹੈ, ਉਸ 1000 ਰੁਪਏ ਦੇ 11 ਪੀਸ,
ਲਓ ਜੀ, 1000 ਰੁਪਏ ਦੇ 11, ਜਿੰਨੀ ਮਰਜ਼ੀ ਬਾਈ ਕਹਿੰਦਾ ਕੁਆਂਟੀਟੀ ਲੈ ਜਾਓ।
ਕਿੰਨੀ ਮਰਜ਼ੀ ਕੁਆਂਟੀਟੀ। ਹਾਂ, 1000 ਦੇ 11 ਪੀਸ ਜੀ।
ਠੀਕ ਆ ਵੀਰੇ।
ਠੀਕ ਹੈ ਜੀ, ਇਸ ਤੋਂ ਬਾਅਦ ਆਪਣੀ ਇੱਕ ਆਫਰ ਚੱਲਦੀ ਹੈ 1000 ਰੁਪਏ ਦੇ 4 ਸੂਟ।
ਓਕੇ।
ਦੇਖੋ ਵੀਰ ਜੀ, 1000 ਰੁਪਏ ਦੇ 4 ਸੂਟ, ਕਢਾਈਆਂ ਦੇਖੋ, ਆਲ ਓਵਰ ਕੱਪੜੇ ਹੋਣਗੇ 5-5 ਮੀਟਰ।
ਲਓ ਜੀ, 1000 ਰੁਪਏ ਦੇ 4 ਸੂਟ। ਹਾਂਜੀ ਵੀਰੇ। ਠੀਕ ਆ ਜੀ।
ਠੀਕ ਹੈ ਜੀ, ਇਹਦੀ ਵੀ ਕੁਆਂਟੀਟੀ ਦੀ ਕੋਈ ਕਮੀ ਨਹੀਂ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ।
ਓਕੇ। ਲਓ ਜੀ।
1000 ਰੁਪਏ ਦੇ 4 ਸੂਟ ਜੀ।
ਠੀਕ ਆ ਜੀ।
ਆ ਲਓ, ਕਲਰ ਡਿਜ਼ਾਈਨ ਇਹਦੇ ਵਿੱਚ ਵਾਧੂ ਨੇ ਆਪਣੇ ਕੋਲੇ, ਆ ਦੇਖੋ।
ਓਕੇ। ਲਓ ਜੀ।
ਠੀਕ ਹੈ ਜੀ, ਇਸ ਤੋਂ ਬਾਅਦ ਕ੍ਰਸ਼ ਬਚਿੱਤਰਾ, ਜਿਹੜੀ ਸਭ ਤੋਂ ਜ਼ਿਆਦਾ ਮਾਰਕੀਟ 'ਚ ਵਿਕ ਰਹੀ ਹੈ, 600 700 ਦਾ ਇਸ ਤਰ੍ਹਾਂ ਸੂਟ ਵਿਕ ਰਿਹਾ ਹੈ।
ਹਾਂਜੀ। ਓਕੇ ਵੀਰੇ।
ਠੀਕ ਹੈ ਜੀ, ਡਿਜ਼ਾਈਨ ਚੈੱਕ ਕਰੋ ਵੀਰੇ।
ਹਾਂਜੀ। ਲਓ ਜੀ।
ਦੁਪੱਟਾ ਖੋਲ ਕੇ ਦਿਖਾਣਾ ਤੁਹਾਨੂੰ, ਦੁਪੱਟਾ ਪੂਰਾ ਵੱਡੇ ਸਾਈਜ਼ ਦਾ ਦੁਪੱਟਾ ਹੋਊਗਾ।
ਹਾਂਜੀ। ਓਕੇ।
ਦੇਖੋ ਪੀਸ, 5 ਮੀਟਰ ਆਲ ਓਵਰ ਕੱਪੜਾ ਵੀਰੇ।
ਠੀਕ ਆ ਜੀ।
ਦੇਖੋ ਪੀਸ ਬਣਿਆ, ਠੀਕ ਹੈ ਜੀ।
ਲਓ ਵੀ ਚੈੱਕ ਕਰੋ ਨਾ। ਹਾਂਜੀ।
ਦੁਪੱਟਾ ਆਊਗਾ ਪੂਰਾ ਵੱਡੇ ਸਾਈਜ਼ ਦਾ।
ਲਓ ਵੀ ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਹੋਊ ਨਾ।
ਠੀਕ ਹੈ ਜੀ, ਕੋਈ 500 ਨਹੀਂ, ਕੋਈ 600 ਨਹੀਂ, 375 ਰੁਪਏ ਦਾ ਸੂਟ ਜੀ।
ਲਓ ਜੀ, 375 ਰੁਪਏ।
ਡਿਜ਼ਾਈਨ 10 ਇਹਦੇ ਵਿੱਚ, ਕਲਰ ਲਾਈਟ ਡਾਰਕ ਸਾਰੇ ਮਿਲਣਗੇ ਇਹਦੇ ਵਿੱਚ, 375 ਰੁਪਏ ਦੇ ਵਿੱਚ ਜੀ।
ਓਕੇ। ਠੀਕ ਆ ਜੀ। ਲਓ ਜੀ, 375 ਰੁਪਏ।
ਠੀਕ ਹੈ ਜੀ, ਇਸ ਤੋਂ ਬਾਅਦ ਇੱਕ ਕਰੇਵ ਹੈ ਜੀ।
ਹਾਂਜੀ।
ਪਹਿਲਾਂ ਆਪਾਂ ਵੇਚਦੇ ਸੀਗੇ 400 ਰੁਪਏ 'ਚ ਜੀ, ਹੁਣ ਇਹ ਵੀ ਆਫਰ ਪ੍ਰਾਈਸ 'ਚ ਲਗਾਉਣ ਲੱਗੇ ਆ।
ਓਕੇ ਵੀਰੇ। ਹਾਂਜੀ।
All over crepe, cut work dupatta, 290 ਰੁਪਏ ਦਾ ਸੂਟ ਜੀ।
okay. ਲਓ ਜੀ, 290 ਰੁਪਏ।
ਚੱਕੋ ਵੀ 290 ਰੁਪਏ ਦਾ।
ਓਕੇ।
ਡਿਜ਼ਾਈਨ ਇਹਦੇ ਵਿੱਚ ਵੀ 10 ਤੋਂ 12 ਡਿਜ਼ਾਈਨ ਮਿਲਣਗੇ ਆਪਣੇ ਕੋਲੇ।
ਠੀਕ ਆ ਵੀਰੇ।
290 ਰੁਪਏ 'ਚ ਕਰੇਵ ਪੂਰੀ 5 ਮੀਟਰ ਆਲ ਓਵਰ।
ਓਕੇ।
ਠੀਕ ਹੈ ਜੀ।
ਠੀਕ ਆ ਜੀ।
ਕ੍ਰਸ਼ ਦਾ ਇੱਕ ਬਨਾਰਸੀ ਦੁਪੱਟੇ ਨਾਲ ਡਿਜ਼ਾਈਨ ਆਪਣੇ ਕੋਲੇ,
ਹਾਂਜੀ।
ਸੇਮ ਸਟੱਫ ਦੇ ਵਿੱਚ ਦੁਪੱਟਾ ਆਊਗਾ ਬਨਾਰਸੀ।
ਓਕੇ। ਓਕੇ।
ਠੀਕ ਹੈ ਜੀ, ਉਹ ਪਾਇਆ ਆਪਾਂ ਨੇ ਵਰਕ ਦੁਪੱਟਾ 375, ਬਨਾਰਸੀ ਦੁਪੱਟਾ 350।
ਹਾਂਜੀ। ਲਓ ਜੀ, 350 ਬਨਾਰਸੀ ਦੁਪੱਟੇ ਨਾਲ।
ਇਹਦੇ ਵਿੱਚ ਵੀ ਡਿਜ਼ਾਈਨਿੰਗ ਦੀ ਕੋਈ ਕਮੀ ਨਹੀਂ, ਕਿੰਨੀ ਮਰਜ਼ੀ ਡਿਜ਼ਾਈਨਿੰਗ ਲੈ ਲਿਓ ਇਹਦੇ ਵਿੱਚ ਵੀ।
ਠੀਕ ਆ ਵੀਰੇ।
ਠੀਕ ਹੈ ਜੀ।
ਠੀਕ ਆ ਜੀ।
ਕ੍ਰਸ਼ ਆ ਲਓ,
ਹਾਂਜੀ।
ਬਾਜ਼ਾਰ 'ਚ ਮਿਲੂ 700, 750।
ਹਾਂਜੀ। ਹਾਂਜੀ।
ਠੀਕ ਹੈ ਜੀ, ਇਹ ਵੀ ਆਫਰ ਪ੍ਰਾਈਸ 'ਚ ਲਗਾਉਣ ਲੱਗਿਆ। ਦੁਪੱਟਾ ਚਾਹੇ ਸਾਈਜ਼ ਚੈੱਕ ਕਰੋ, 400 ਰੁਪਏ ਦਾ ਸੂਟ ਵੀਰੇ।
ਓਕੇ। ਲਓ ਵੀ ਇਹ ਵੀ 400 ਦਾ ਨਾ।
ਦੇਖੋ ਡਿਜ਼ਾਈਨ ਕਲਰ ਇਹਦੇ ਵਿੱਚ ਵੀ ਵਾਧੂ ਮੇਰੇ ਕੋਲੇ, 400 ਰੁਪਏ ਦੇ ਵਿੱਚ ਜੀ।
ਠੀਕ ਆ ਜੀ। ਓਕੇ। ਲਓ ਜੀ।
ਦੇਖੋ ਪੀਸ।
ਠੀਕ ਆ ਜੀ।
ਠੀਕ ਹੈ ਜੀ, ਇਸ ਤੋਂ ਬਾਅਦ ਕਰੇਬਾਂ ਵਧੀਆ ਵਾਲੀਆਂ ਜੀ,
ਹਾਂਜੀ।
ਨੈਚੁਰਲ ਕਰੇਬਾਂ ਦੇ ਡਿਜ਼ਾਈਨ, ਡਿਜ਼ਾਈਨਿੰਗ ਚੈੱਕ ਕਰੋ।
ਓਕੇ। ਹਾਂਜੀ।
ਬਾਜ਼ਾਰ 'ਚ ਮਿਲੂ 700, 750, 800, ਪਰ ਗੁੱਲੂ ਦੀ ਹੱਟੀ ਤੇ ਮਿਲੂਗਾ ਸਿਰਫ 500 ਰੁਪਏ ਦਾ ਸੂਟ।
ਓਕੇ। ਲਓ ਜੀ, 500 ਰੁਪਏ ਦਾ।
ਦੁਪੱਟੇ ਚੈੱਕ ਕਰੋ, ਡਿਜ਼ਾਈਨਿੰਗਾਂ ਚੈੱਕ ਕਰੋ,
ਲਓ ਜੀ।
500 ਰੁਪਏ 'ਚ ਜੀ।
ਠੀਕ ਆ ਵੀਰੇ। ਲਓ ਜੀ।
ਡਿਜ਼ਾਈਨਿੰਗਾਂ ਦੇਖੋ, ਇਹਦੇ ਕਲਰ ਡਿਜ਼ਾਈਨ ਵਾਧੂ ਨੇ ਇਹਦੇ ਵਿੱਚ ਵੀਰੇ ਮੇਰੇ ਕੋਲੇ।
ਠੀਕ ਆ ਜੀ।
ਆ ਲਓ 500 ਰੁਪਏ ਦੇ ਵਿੱਚ।
ਲਓ ਵੀ 500।
ਦੇਖੋ ਪੀਸ,
ਹਾਂਜੀ।
ਲਓ ਦੁਪੱਟਾ ਚੈੱਕ ਕਰੋ,
ਲਓ ਵੀ ਆਹ ਇਹਦਾ ਦੁਪੱਟਾ ਆ ਗਿਆ ਨਾ।
500 ਰੁਪਏ ਜੀ, ਪੂਰੇ ਖੁੱਲੇ ਚੌੜੇ ਦੁਪੱਟੇ ਜੀ।
ਦੁਪੱਟੇ ਪੂਰੇ ਖੁੱਲ੍ਹੇ ਡੁੱਲੇ ਨੇ ਸਾਰੇ। ਹਾਂਜੀ ਹਾਂਜੀ।
ਕ੍ਰਸ਼, ਠੀਕ ਹੈ ਜੀ, ਬਾਟਮ ਤੇ ਵਰਕ ਇਹਦਾ।
ਲਓ ਜੀ। ਓਕੇ। ਲਓ ਜੀ।
ਦੇਖੋ ਪੀਸ ਬਣਿਆ ਜੀ,
ਠੀਕ ਆ ਜੀ।
8 ਕਲਰ ਮਿਲਣਗੇ, 4 ਡਾਰਕ 4 ਲਾਈਟ, ਸਿਰਫ 500 ਰੁਪਏ ਦਾ ਸੂਟ ਜੀ।
ਓਕੇ। ਲਓ ਜੀ, ਸਿਰਫ 500 ਰੁਪਏ ਦਾ।
ਡਿਜ਼ਾਈਨਿੰਗਾਂ ਚੈੱਕ ਕਰੋ।
ਹਾਂਜੀ।
ਲਓ ਜੀ, ਕ੍ਰਸ਼ ਬਚਿੱਤਰਾ ਵਧੀਆ ਵਾਲੀ।
ਹਾਂਜੀ।
ਠੀਕ ਹੈ ਜੀ, ਜਿਹੜਾ ਬਾਜ਼ਾਰ 'ਚ 1100-1200 ਰੁਪਏ ਦਾ ਸੂਟ ਵਿਕਦਾ, ਪਰ ਆਪਣੀ ਦੁਕਾਨ ਤੇ ਮਿਲੂਗਾ ਸਿਰਫ 750 ਰੁਪਏ ਦਾ ਸੂਟ ਜੀ।
ਓਕੇ। ਲਓ ਜੀ, ਸਿਰਫ 750।
ਪੂਰਾ 5 ਮੀਟਰ ਆਲ ਓਵਰ ਕੱਪੜਾ ਜੀ।
ਠੀਕ ਆ ਵੀਰੇ।
ਠੀਕ ਹੈ ਜੀ।
ਹਾਂਜੀ। ਬਾਕੀ ਕਲੈਕਸ਼ਨ ਹੋਰ ਵੀ ਤੁਹਾਨੂੰ ਬਹੁਤ ਮਿਲ ਜੂ ਜੇ ਦੁਕਾਨ 'ਤੇ ਆਉਂਗੇ, ਹੈ ਨਾ।
ਲਓ ਜੀ।
ਡਿਜ਼ਾਈਨਿੰਗ ਤਾਂ ਵੀਰੇ ਬਹੁਤ ਹੈ ਮੇਰੇ ਕੋਲ। ਆਹ ਲਓ ਕ੍ਰਸ਼ ਵਿਚਿੱਤਰਾ ਵਧੀਆ ਵਾਲੀ ਹੋਰ।
ਓਕੇ ਵੀਰੇ।
ਪੂਰਾ ਫਰੰਟ ਜਾਲ ਆਊਗਾ ਜੀ।
ਹਾਂਜੀ।
ਡਿਜ਼ਾਈਨਿੰਗਾਂ ਪੂਰੀਆਂ ਸਾਫ ਸੁਥਰੇ ਪੀਸ ਬਣੇ ਆਣਗੇ।
ਠੀਕ ਆ ਜੀ।
ਬਨਾਰਸੀ ਆਊਗਾ ਦੁਪੱਟਾ ਇਹਦੇ ਨਾਲ ਜੀ।
ਓਕੇ।
ਲਓ ਦੁਪੱਟੇ ਦਾ ਸਾਈਜ਼ ਵੀ ਚੈੱਕ ਕਰੋ, ਪੂਰਾ ਵੱਡਾ ਦੁਪੱਟਾ ਹੋਊਗਾ।
ਲਓ ਜੀ।
ਠੀਕ ਹੈ ਜੀ, ਕਲਰ ਚਾਰ ਇਹਦੇ ਵਿੱਚ।
ਠੀਕ ਆ ਜੀ।
ਕੋਈ 700 800 ਨਹੀਂ, ਸਿਰਫ 600 ਰੁਪਏ ਦਾ ਸੂਟ ਜੀ, ਬਨਾਰਸੀ ਦੁਪੱਟੇ ਨਾਲ ਜੀ।
ਹਾਂਜੀ। ਲਓ ਜੀ ਸਰ। ਠੀਕ ਆ ਜੀ, ਸਿਰਫ 600 ਰੁਪਏ।
ਆਹ ਲਓ ਫੈਂਡੀ ਸਿਲਕ,
ਹਾਂਜੀ।
ਮਾਰਕੀਟ 'ਚ 600-600 700 ਰੁਪਏ ਦਾ ਪਲੇਨ ਸੂਟ ਵਿਕ ਰਿਹਾ।
ਓਕੇ।
ਠੀਕ ਹੈ ਜੀ, ਬੇਸ ਚੈੱਕ ਕਰੋ।
ਹਾਂਜੀ।
ਆਹ ਲਓ ਦੁਪੱਟਾ, ਕਲਰ ਡਿਜ਼ਾਈਨਿੰਗ ਇਹਦੇ ਵਿੱਚ ਵੀ ਵਾਧੂ ਮਿਲਣਗੀਆਂ।
ਓਕੇ।
900 ਰੁਪਏ ਦਾ ਸੂਟ ਜੀ।
ਲਓ ਜੀ, 900 ਰੁਪਏ ਦਾ।
ਵੀ ਹਰ ਸੂਟ ਦੀ ਗੱਲ 400-500 ਰੁਪਏ ਦਾ ਘੱਟੋ ਘੱਟ ਫਾਇਦਾ, 400-500 ਰੁਪਏ ਦਾ ਹਰ ਸੂਟ 'ਚੋਂ।
ਠੀਕ ਆ ਵੀਰੇ। ਲਓ ਜੀ।
ਕੰਟਰਾਸਟ ਦੇਖ ਵੀਰੇ ਕਿੱਡਾ ਸੋਹਣਾ, ਮਹਿਰੂਨ ਬਾਟਮ
ਹਾਂਜੀ ਹਾਂਜੀ।
ਦੇਖ ਪੀਸ ਬਣਿਆ, ਸ਼ਰਟ।
ਲਓ ਜੀ।
ਠੀਕ ਹੈ ਜੀ, ਔਰਗੈਂਜੇ ਦਾ ਦੁਪੱਟਾ।
ਹਾਂਜੀ। ਓਕੇ ਵੀਰੇ।
ਕੋਈ 1000 ਨਹੀਂ, ਕੋਈ 1100 ਨਹੀਂ, ਸਿਰਫ 750 ਰੁਪਏ ਦਾ ਸੂਟ ਜੀ।
ਹਾਂਜੀ। ਲਓ ਜੀ, ਸਿਰਫ 750।
ਸਕਰੀਨਸ਼ਾਟ ਲੈ ਕੇ ਚੱਲਦੀ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦਿਓ।
ਹਾਂਜੀ। ਠੀਕ ਆ ਜੀ।
ਦੇਖੋ ਪੀਸ ਇਹਦਾ
ਲਓ ਵੀ, ਚੈੱਕ ਕਰੋ ਹਨਾ।
750 ਰੁਪਏ 'ਚ ਜੀ।
ਠੀਕ ਆ ਜੀ।
ਡਿਜ਼ਾਈਨਿੰਗਾਂ ਚੈੱਕ ਕਰੋ।
ਹਾਂਜੀ।
ਆਹ ਲਓ ਇੱਕ ਡਿਜ਼ਾਈਨਿੰਗ ਇਹਦੇ ਵਿੱਚ ਆਹ ਦੇਵਾਂਗੇ ਜੀ, ਸ਼ਿਮਰ ਦੇ ਵਿੱਚ ਜੀ।
ਓਕੇ। ਠੀਕ ਆ ਜੀ।
ਇਹ ਵੀ ਕੋਈ ਕੱਪੜਾ ਦੇਖ ਕੇ ਆਪਾਂ ਨੇ ਮਹਿੰਗਾ ਨਹੀਂ ਕਰਨਾ ਵੀ ਸ਼ਿਮਰ ਹੈ, ਬਾਟਮ ਤੇ ਵਰਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਦੁਪੱਟਾ ਆਊਗਾ ਇਹਦਾ ਔਰਗੈਂਜੇ ਦਾ।
ਓਕੇ ਜੀ। ਲਓ ਜੀ, ਬਾਟਮ 'ਤੇ ਵਰਕ ਆ।
ਇਹ ਵੀ 750 ਰੁਪਏ 'ਚ ਵਿੱਚ ਹੀ ਦੇ ਦੇਵਾਂਗੇ ਜੀ ਪੀਸ ਆਪਾਂ।
ਲਓ ਵੀ, ਇਹ ਵੀ ਬਾਈ ਕਹਿੰਦਾ ਉਨੇ ਦੇ ਦੇਣਾ।
ਚਾਕਲੇਟ ਕੱਪੜਾ ਹੈ।
ਓਕੇ।
ਠੀਕ ਹੈ, ਪੂਰੇ 5-5 ਮੀਟਰ ਵਾਲੇ, ਇਹ ਵੀ ਬਾਜ਼ਾਰ ਦੇ ਵਿੱਚ ਨਾ ਮਹਿੰਗਾ ਵਿਕਦਾ।
ਹਾਂਜੀ।
ਇਹ ਵੀ ਆਪਾਂ ਸੇਲ 'ਚ ਦੇਣ ਲੱਗੇ ਹਾਂ ਪੀਸ, ਪਹੁੰਚਿਆ ਤੇ ਵਰਕ ਆਊਗਾ ਇਹਦੇ।
ਓਕੇ ਵੀਰੇ।
ਠੀਕ ਹੈ ਜੀ, ਆਹ ਆਊਗਾ ਦੁਪੱਟਾ।
ਠੀਕ ਆ ਜੀ।
600 ਰੁਪਏ ਦਾ ਸੂਟ ਦੇਣ ਲੱਗਿਆ ਚਾਕਲੇਟ ਦਾ।
ਲਓ ਜੀ, 600 ਰੁਪਏ ਦਾ।
ਦੁਪੱਟਿਆਂ ਤੇ ਵਰਕ ਆਊਗਾ ਇਹਨਾਂ ਦੇ, ਸਿਰਫ 600 ਰੁਪਏ ਦਾ ਸੂਟ ਜੀ।
ਹਾਂਜੀ। ਠੀਕ ਆ ਜੀ।
ਦੇਖੋ ਪੀਸ।
ਲਓ ਜੀ, ਚੈੱਕ ਕਰੋ ਨਾ।
ਇਸ ਤੋਂ ਬਾਅਦ ਨਾ ਆਪਣੇ ਕੋਲ ਪ੍ਰਿੰਟਡ ਆਈਟਮਾਂ ਆਈਆਂ ਨੇ ਸਾਰੀਆਂ ਘਰਾਂ ਦੀਆਂ, ਸਾਰੀਆਂ ਏਕੇ ਟੈਕਸ, ਰਾਮ ਟੈਕਸ ਦੀਆਂ ਘਰਾਂ ਘਰਾਂ ਦੇ ਮਾਲ ਆਏ ਨੇ।
ਓਕੇ ਵੀਰੇ। ਹਾਂਜੀ।
ਪੀਸ ਚੈੱਕ ਕਰਨਾ, ਜਿਹੜੇ ਬਾਜ਼ਾਰ 'ਚ ਵਿਕਦੇ ਨੇ 1100-1200 ਦੀਆਂ ਰੇਂਜਾਂ 'ਚ।
ਓਕੇ ਵੀਰੇ।
ਠੀਕ ਹੈ ਜੀ, ਆਹ ਬਾਟਮ ਹੈ ਵੀਰੇ ਇਹਦੀ, ਆਹ ਸ਼ਰਟ ਹੈ ਇਹਦੀ।
ਹਾਂਜੀ। ਠੀਕ ਆ ਜੀ।
ਸਾਰੇ ਨਾ ਘਰਾਂ ਦੇ ਹੋਣਗੇ, ਬ੍ਰਾਂਡਡ ਘਰਾਂ ਦੇ ਮਾਲ ਇਹ।
ਓਕੇ ਵੀਰੇ।
ਇਹਦੇ ਵਿੱਚ ਗਲਾਸ ਕੱਪੜਾ ਵੀ ਮਿਲੂਗਾ।
ਓਕੇ।
ਦੇਖੋ ਜਿਵੇਂ ਆ ਪਲੱਛੀ ਆ ਗਈ ਆ, ਗਲਾਸ ਕੱਪੜਾ ਆ ਗਿਆ।
ਹਾਂਜੀ।
ਇਹਦੇ ਵਿੱਚ 10 12 ਤਰ੍ਹਾਂ ਦੀਆਂ ਆਈਟਮਾਂ ਮਿਲਣਗੀਆਂ। ਦੇਖੋ ਸ਼ਰਟ ਤੇ ਵਰਕ ਹੈ ਸਾਰੀ ਦੇ ਉੱਪਰ।
ਓਕੇ ਵੀਰੇ। ਲਓ ਜੀ, ਚੈੱਕ ਕਰੋ ਨਾ।
ਠੀਕ ਹੈ ਜੀ, ਅੱਗੇ ਪਿੱਛੇ ਵਰਕ ਹੋਇਆ ਸਾਰੀ ਸ਼ਰਟ ਦੇ ਉੱਪਰ।
ਠੀਕ ਆ ਜੀ।
ਪਲੇਨ ਬਾਟਮ ਹੈ ਇਹਦੇ ਨਾਲ।
ਹਾਂਜੀ।
ਇਹਦੇ ਵਿੱਚ ਨਾ ਡਿਜ਼ਾਈਨਿੰਗ ਬਹੁਤ ਆਈ ਹੈ ਮੇਰੇ ਕੋਲੇ।
ਓਕੇ।
ਬਾਜ਼ਾਰ ਦੇ ਵਿੱਚ ਨਾ ਇਹ ਵੀ 1000 ਪਲੱਸ ਵਿਕਦੀਆਂ ਨੇ। ਦੇਖੋ ਤਮੰਨਾ ਦਾ ਮਾਲ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਇਹ ਸਾਰਾ ਮਾਲ ਤੁਹਾਨੂੰ ਦੇਣਾ ਆਪਾਂ ਨੇ ਮਿਕਸੀ, ਜਿਹੜਾ ਮਰਜ਼ੀ ਪੀਸ ਲੈ ਲਿਓ, ਸਿਰਫ 750 ਰੁਪਏ ਦਾ ਸੂਟ ਜੀ।
ਓਕੇ। ਲਓ ਜੀ, ਸਿਰਫ 750।
ਜਿਹੜਾ ਮਰਜ਼ੀ ਪੀਸ ਲੈ ਲਿਓ ਇਹਦੇ ਵਿੱਚੋਂ, ਸਿਰਫ 750 ਰੁਪਏ ਦਾ ਜੀ।
ਠੀਕ ਆ ਜੀ। ਲਓ ਵੀ, ਸਿਰਫ 750, ਬਾਈ ਕਹਿੰਦਾ ਜਿਹੜਾ ਮਰਜ਼ੀ ਲੈ ਜਿਓ।
ਜਿਹੜਾ ਮਰਜ਼ੀ ਪੀਸ ਲੈ ਲਿਓ।
ਠੀਕ ਆ ਜੀ।
ਇੱਕ ਜਿਸ ਤਰ੍ਹਾਂ ਕਿ ਆ ਬਰਬਰੀ ਹੈ,
ਹਾਂਜੀ।
ਬਾਜ਼ਾਰ 'ਚ 1400, 1500, 1600 ਐਂ ਵਿਕਦਾ ਜੀ ਮਾਲ ਇਹ।
ਹਾਂਜੀ।
ਠੀਕ ਹੈ ਜੀ, ਆਪਣੇ ਕੋਲੇ ਡਿਜ਼ਾਈਨਿੰਗ ਨੇ ਇਹਦੇ 10 ਤੋਂ 12 ਡਿਜ਼ਾਈਨ ਨੇ ਬਰਬਰੀ ਦੇ।
ਓਕੇ ਵੀਰੇ।
ਆਹ ਸ਼ਰਟ ਆ ਗਈ ਜੀ ਔਰ ਬਰਬਰੀ ਦਾ ਹੀ ਦੁਪੱਟਾ ਨਾਲ ਜੀ।
ਹਾਂਜੀ। ਓਕੇ।
ਆਪਾਂ ਨੇ ਆਪਣੀਆਂ ਭੈਣਾਂ ਦਾ ਫਾਇਦਾ ਕਰਨਾ, ਸਿਰਫ 1250 ਰੁਪਏ ਦਾ ਸੂਟ ਜੀ।
ਹਾਂਜੀ। ਲਓ ਜੀ, ਸਿਰਫ 1250।
ਡਿਜ਼ਾਈਨਿੰਗ ਇਹਦੇ ਵਿੱਚ 10 ਤੋਂ 12 ਡਿਜ਼ਾਈਨ ਦੇ ਦੂੰਗਾ, ਏਕੇ ਟੈਕਸ ਦੇ ਹੋਣਗੇ, ਕੋਈ ਲੋਕਲ ਨਹੀਂ ਹੋਣਗੇ।
ਹਾਂਜੀ। ਓਕੇ।
ਬਰਬਰੀ ਟੂ ਬਰਬਰੀ, ਸਿਰਫ 1250 ਰੁਪਏ ਦਾ ਸੂਟ ਜੀ।
ਠੀਕ ਆ ਜੀ।
ਦੇਖੋ ਪੀਸ,
ਲਓ ਜੀ।
ਦੇਖੋ ਵੀਰ ਜੀ, ਸਿਰਫ 1250।
ਹਾਂਜੀ।
ਡਿਜ਼ਾਈਨਿੰਗ ਇਹਦੇ ਵਿੱਚ ਕਾਫੀ ਮੇਰੇ ਕੋਲੇ। ਆ ਲਓ,
ਠੀਕ ਆ ਜੀ। ਲਓ ਵੀ।
1250 ਚ ਜੀ।
ਠੀਕ ਆ ਵੀਰੇ।
ਡਿਜ਼ਾਈਨਾਂ ਦੀ ਬਈ ਕੋਈ ਕਮੀ ਹੋਣੀ ਇਹਦੇ ਵਿੱਚ। ਇੱਕ ਮੇਰੇ ਕੋਲ ਆ ਪਿਓਰ ਤੇ ਮਾਲ ਆਇਆ, ਰੀਜਨਲ ਪਿਓਰ।
ਹਾਂਜੀ ਹਾਂਜੀ। ਓਕੇ।
ਠੀਕ ਹੈ ਜੀ, ਕੋਈ ਸਾਬਤ ਕਰ ਦੇਵੇ ਡੁਪਲੀਕੇਟ, ਆਪਾਂ 10,000 ਇਨਾਮ ਦਾ ਦੇ ਦੇਵਾਂਗੇ।
ਓਕੇ।
ਇਹ ਵੀ 2200-2300 ਰੁਪਏ ਬਾਜ਼ਾਰ 'ਚ ਵਿਕਦੀ ਹੈ ਆਈਟਮ।
ਓਕੇ।
ਠੀਕ ਹੈ ਜੀ, ਇਹ ਸ਼ਰਟ ਤੇ ਵਰਕ ਹੋਊਗਾ ਸਾਰੀ ਦੇ ਉੱਪਰ।
ਹਾਂਜੀ।
ਲਓ ਦੇਖੋ, ਵਰਕ ਚੈੱਕ ਕਰੋ।
ਲਓ ਵੀ।
ਠੀਕ ਹੈ ਜੀ, ਆਹ ਆ ਗਿਆ ਦੁਪੱਟਾ ਜੀ ਇਹਦਾ।
ਠੀਕ ਆ ਜੀ। ਲਓ ਵੀ, ਆਹ ਦੁਪੱਟਾ ਆ ਗਿਆ ਨਾ।
ਇਹ ਵੀ 1250 ਰੁਪਏ ਦੇ ਵਿੱਚ ਹੀ ਦੇਵਾਂਗੇ ਬਾਈ, 2200 ਵਾਲਾ ਮਾਲ 1250 'ਚ ਹੀ ਦੇਵਾਂਗੇ ਇਹ ਵੀ।
ਠੀਕ ਆ ਵੀਰੇ।
ਲੈ ਬਾਈ, ਡਿਜ਼ਾਈਨਿੰਗ ਆ ਤਾਂ ਮੇਰੇ ਕੋਲ, ਜਿਸ ਤਰ੍ਹਾਂ ਮੇਰੀਆਂ ਭੈਣਾਂ ਕਹਿੰਦੇ ਨੇ ਸੋਬਰ ਜਿਹੀ ਚੀਜ਼ ਚਾਹੀਦੀ ਹੈ, ਹਟ ਕੇ ਜੇ ਚੀਜ਼ਾਂ।
ਹਾਂਜੀ ਹਾਂਜੀ।
ਲਓ ਦੇਖੋ ਵੀਰੇ ਪੀਸ ਪਿਓਰ ਦੇ ਉੱਪਰ,
ਹਾਂਜੀ। ਲਓ ਵੀ, ਚੈੱਕ ਕਰੋ ਨਾ।
ਕੋਈ 1500 ਨਹੀਂ, ਕੋਈ 1600 ਨਹੀਂ, ਸਿਰਫ 1250 ਰੁਪਏ।
ਹਾਂਜੀ।
ਹਰ ਪੀਸ ਦੀ ਸੇਲ ਹੈ 1250 ਰੁਪਏ, ਪਿਓਰ ਦੇ ਦੁਪੱਟੇ ਨਾਲ ਜੀ, ਰੀਜਨਲ।
ਠੀਕ ਆ ਜੀ। ਠੀਕ ਆ ਵੀਰੇ।
ਠੀਕ ਹੈ ਜੀ, ਡਿਜ਼ਾਈਨਿੰਗ ਆ, ਕਮੀ ਹੋਣੀ ਬਈ ਕੋਈ।
ਓਕੇ ਵੀਰੇ।
ਦੇਖ ਪੀਸ, ਔਰ ਚੈਲੰਜ ਨਾਲ ਵੀ ਕੋਈ 1250 ਰੁਪਏ ਦੇ ਵਿੱਚ ਕਿਤੋਂ ਵੀ ਮਾਲ ਮਿਲੂਗਾ ਨਹੀਂ ਵੀਰੇ।
ਹਾਂਜੀ। ਠੀਕ ਆ ਜੀ।
ਦੇਖੋ ਵੀਰੇ, ਇੱਕ ਇਸ ਤੋਂ ਬਾਅਦ ਆਪਾਂ ਹੈਂਡ ਵਰਕ ਦੇ ਸੇਲ ਲਗਾਉਣ ਲੱਗੇ ਆ।
ਲਓ ਜੀ। ਓਕੇ। ਲਓ ਜੀ।
ਜਿਹੜੇ ਪੀਸ ਨਾ 25-2500, 3-3000 ਦੇ ਵਿਕਦੇ ਸੀਗੇ ਬਾਜ਼ਾਰ 'ਚ, ਉਹ ਪੀਸਾਂ ਦੇ ਆਪਾਂ ਆਫਰ ਲਗਾਉਣ ਲੱਗੇ ਆ।
ਹਾਂਜੀ ਹਾਂਜੀ ਵੀਰੇ।
ਪੀਸ ਚੈੱਕ ਕਰ ਲਿਓ ਸਾਰੀ, ਟੋਟਲ ਹੈਂਡ ਵਰਕ।
ਲਓ ਜੀ।
ਠੀਕ ਹੈ ਜੀ, ਸ਼ਰਟ ਔਰ ਦੁਪੱਟੇ ਸਾਰਾ ਹੈਂਡ ਵਰਕ ਨਾਲ ਜੀ, ਕੋਈ ਮਸ਼ੀਨੀ ਨਹੀਂ, ਸਾਰਾ ਹੱਥੀਂ ਪੀਸ ਬਣਿਆ ਹੋਊਗਾ ਜੀ।
ਲਓ ਵੀ, ਹੈਂਡ ਵਰਕ। ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਡਿਜ਼ਾਈਨਿੰਗ ਇਹਦੇ ਵਿੱਚ ਮੈਂ ਤੁਹਾਨੂੰ ਦਿਖਾਊਂਗਾ 10 ਤੋਂ 15 ਡਿਜ਼ਾਈਨ।
ਓਕੇ।
ਠੀਕ ਹੈ ਜੀ, ਸਾਰੇ ਇਹ ਮਾਲ ਨਾ 2500, 2600, 3000 ਇਹ ਰੇਟਾਂ ਦੇ ਮਾਲ ਨੇ ਸਾਰੀ ਇਹ।
ਓਕੇ ਵੀਰੇ।
ਦੇਖੋ ਪੀਸ ਬਣਾਇਆ ਹੈਂਡ ਵਰਕ ਦਾ ਜੀ।
ਲਓ ਵੀ, ਹੈਂਡ ਵਰਕ ਨਾ।
ਜਿਹੜਾ ਮਰਜ਼ੀ ਡਿਜ਼ਾਈਨ ਲੈ ਲਿਓ, 10 ਤੋਂ 12 ਡਿਜ਼ਾਈਨ ਨੇ ਇਹਦੇ ਵਿੱਚ।
ਓਕੇ ਵੀਰੇ।
ਡਿਜ਼ਾਈਨ ਸਾਰੇ ਤੁਹਾਡੇ ਮੂਹਰੇ ਖੋਲੂੰਗਾ।
ਹਾਂਜੀ।
ਦੇਖੋ ਡਿਜ਼ਾਈਨ, ਦੇਖ ਵੀਰੇ ਡਿਜ਼ਾਈਨ।
ਚੈੱਕ ਕਰੋ ਨਾ। ਲਓ ਜੀ।
ਆਹ ਦੁਪੱਟਾ ਆ ਗਿਆ ਇਹਦਾ।
ਹਾਂਜੀ।
ਦੇਖ ਵੀਰੇ ਦੁਪੱਟਿਆਂ ਦੇ ਵਰਕ, ਪੀਸ ਚੈੱਕ ਕਰ।
ਲਓ ਜੀ, ਚੈੱਕ ਕਰੋ।
ਮੈਂ ਕਹਿੰਦਾ ਪੀਸ ਕੋਈ ਨਾ ਇੰਨੇ ਜਿਹੜੇ ਰੇਟ ਆਪਾਂ ਦਵਾਂਗੇ ਇਹਦਾ, ਉਹ 'ਚ ਕੋਈ ਗਾਹਕ ਤਿਆਰ ਵੀ ਕਰਵਾ ਕੇ ਦਿਖਾਵੇ, ਕੱਪੜਾ ਤਾਂ ਛੱਡੋ ਬਾਅਦ ਦੀ ਗੱਲ ਹੈ, ਕਿਸੇ ਕਾਰੀਗਰ ਕੋਲੋਂ ਪੀਸ ਹੀ ਤਿਆਰ ਕਰਾ ਕੇ ਦਿਖਾ ਦੇਵੇ ਉਹ ਰੇਟ ਦੇ ਵਿੱਚ।
ਹਾਂਜੀ। ਓਕੇ ਵੀਰੇ। ਲਓ ਜੀ, ਚੈੱਕ।
ਦੇਖੋ ਦੁਪੱਟੇ ਬਣੇ ਹੋਏ ਜੀ।
ਹਾਂਜੀ। ਲਓ ਜੀ।
ਠੀਕ ਹੈ ਜੀ। ਡਿਜ਼ਾਈਨ ਤਾਂ ਇਹਦੇ ਵਿੱਚ ਮੈਂ ਤੁਹਾਨੂੰ ਹੋਰ ਦਊਂਗਾ ਜੀ।
ਓਕੇ ਜੀ।
ਦੇਖ ਡਿਜ਼ਾਈਨ, ਇਹ ਨਹੀਂ ਹੈਗਾ ਵੀ ਡਿਜ਼ਾਈਨ ਇੱਕ ਦੋ ਖੋਲ ਤੇ ਬਸ ਕੰਮ ਖਤਮ ਆ। ਲਓ ਦੇਖੋ ਪੀਸ, ਆ ਲਓ ਦੁਪੱਟਾ।
ਹਾਂਜੀ ਹਾਂਜੀ। ਲਓ ਵੀ, ਆਹ ਦੁਪੱਟਾ ਆ ਗਿਆ ਨਾ।
ਠੀਕ ਹੈ ਜੀ।
ਹਾਂਜੀ।
ਆ ਲਓ 10-12 ਡਿਜ਼ਾਈਨ ਕਹਾਂਗੇ ਬਈ, 10-12 ਪੂਰੇ ਹੋਣਗੇ ਗਿਣ ਕੇ ਆਪਣੇ ਕੋਲੇ।
ਠੀਕ ਆ ਵੀਰੇ।
ਆ ਲਓ, ਸਭ ਦੇ ਕਲਰ 4-4 ਮਿਲਣਗੇ, ਹਰ ਡਿਜ਼ਾਈਨ ਦੇ ਕਲਰ 4-4।
ਓਕੇ ਵੀਰੇ। ਹਾਂਜੀ ਹਾਂਜੀ।
ਠੀਕ ਹੈ ਜੀ। ਡਿਜ਼ਾਈਨ ਪਹਿਲਾਂ ਡਿਜ਼ਾਈਨ ਸਾਰੀ ਨਿਗਾਹ ਕਰੋ, ਦੇਖੋ ਪੀਸ।
ਲਓ ਜੀ। ਠੀਕ ਆ ਜੀ।
ਠੀਕ ਹੈ ਜੀ। ਹੱਥੀਂ ਹੈਂਡ ਵਰਕ ਦੇ ਕਹਾਂਗੇ ਤਾਂ ਹੈਂਡ ਵਰਕ ਦੇ ਦਵਾਂਗੇ, ਔਰ ਰੇਟ ਤੁਹਾਨੂੰ ਐਸਾ ਦਵਾਂਗੇ ਵੀ ਔਰਗੈਂਜਾ ਧਾਗੇ ਵਾਲਾ ਮਿਲਦਾ ਉਹ ਰੇਟਾਂ ਦੇ ਵਿੱਚ, ਜਿਹੜੇ ਰੇਟ 'ਚ ਆਪਾਂ ਤੁਹਾਨੂੰ ਅੱਜ ਹੈਂਡ ਵਰਕ ਦੇ ਪੀਸ ਦਵਾਂਗੇ ਸਾਰੀ।
ਹਾਂਜੀ। ਠੀਕ ਆ ਜੀ। ਹਾਂਜੀ। ਓਕੇ ਵੀਰੇ।
ਲਓ ਡਿਜ਼ਾਈਨ ਚੈੱਕ ਕਰੋ, ਹੈਂਡ ਦੇ ਵਿੱਚ ਤਾਂ ਬਈ ਅੱਜ ਮੇਰੇ ਕੋਲ ਬਹੁਤ ਡਿਜ਼ਾਈਨ ਨੇ।
ਹਾਂਜੀ।
ਦੇਖ ਪੀਸ।
ਲਓ।
ਠੀਕ ਹੈ ਜੀ।
ਹਾਂਜੀ।
ਇਹ ਸਾਰੇ ਵੀਰੇ ਨਾ 2500 2600 ਇਹ ਰੇਟਾਂ ਦੇ ਮਾਲ ਨੇ, ਕਿੱਥੇ ਮਰਜ਼ੀ ਕਸਟਮਰ ਟਰਾਈ ਕਰ ਲਵੇ।
ਹਾਂਜੀ। ਓਕੇ।
ਸਾਰੇ ਡਿਜ਼ਾਈਨਾਂ ਤੇ ਆਫਰ ਲਗਾਉਣ ਲੱਗੇ ਆ, ਸਿਰਫ 1790 ਰੁਪਏ ਦਾ ਸੂਟ।
ਹਾਂਜੀ। ਲਓ ਜੀ, 1790 ਰੁਪਏ ਦਾ ਬਾਈ ਕਹਿੰਦਾ, ਜਿੰਨੇ ਜਿਹੜਾ ਮਰਜ਼ੀ ਚੱਕ ਲਿਓ।
ਜਿਹੜਾ ਮਰਜ਼ੀ ਡਿਜ਼ਾਈਨ ਚੱਕ ਲਓ, ਟੋਟਲ ਹੈਂਡ ਵਰਕ ਦੇ ਜੀ, ਕੋਈ ਮਸ਼ੀਨੀ ਨਹੀਂ।
ਠੀਕ ਆ ਵੀਰੇ।
ਗਲਾਸ ਔਰਗੈਂਜੇ ਤੇ ਰੀਜਨਲ ਬੇਸ 1790 ਰੁਪਏ ਦਾ, ਜਿਹੜਾ ਮਰਜ਼ੀ ਪੀਸ ਚੱਕ ਲਓ।
ਓਕੇ। ਠੀਕ ਆ ਜੀ।
ਠੀਕ ਹੈ ਜੀ। ਔਰ ਡਿਜ਼ਾਈਨ ਇਹਦੇ ਵਿੱਚ 5-4 ਹੋਰ ਮਿਲਣਗੇ, ਖੋਲ੍ਹਣੇ ਰਹਿ ਗਏ ਹੋਣਗੇ, 5-4 ਡਿਜ਼ਾਈਨ ਹੋਰ ਮਿਲਣਗੇ।
ਓਕੇ ਓਕੇ। ਠੀਕ ਆ ਜੀ।
ਇੱਕ ਇਸ ਤੋਂ ਵਧੀਆ ਵਾਲਾ ਡਿਜ਼ਾਈਨ ਹੈ ਜੀ ਹੈਂਡ ਵਰਕ ਦੇ, ਜਿਹੜਾ ਬਾਜ਼ਾਰ 'ਚ ਵਿਕਦਾ 4-4000 4500-4500 ਸੂਟ।
ਹਾਂਜੀ। ਹਾਂਜੀ।
ਦੇਖੋ ਪੀਸ ਬਣਿਆ ਹੋਇਆ ਜੀ।
ਚੈੱਕ ਕਰੋ ਹਨਾ।
ਠੀਕ ਹੈ ਜੀ।
ਹਾਂਜੀ।
ਆ ਰਿਹਾ ਦੁਪੱਟਾ ਜੀ ਇਹਦਾ।
ਲਓ ਜੀ, ਆਹ ਦੁਪੱਟਾ ਆ ਗਿਆ ਇਹਦਾ ਨਾ।
ਹੈਂਡ ਵਰਕ ਦੇ ਤਾਂ ਬਈ ਅੱਜ ਖਟਾ ਦੇਣੇ ਨੇ ਗਾਹਕਾਂ ਨੂੰ ਸੌਦੇ।
ਹਾਂਜੀ।
ਦੇਖੋ ਹੈਂਡ ਵਰਕ ਦੀ ਚੀਜ਼ ਦੇਖੋ, ਆ ਲਓ ਦੇਖੋ ਸੂਟ, ਦੇਖ ਬਾਈ ਪੀਸ ਬਣਿਆ।
ਲਓ ਵੀ। ਹਾਂਜੀ, ਸਹੀ ਗੱਲ ਹੈ ਜੀ।
ਠੀਕ ਹੈ ਜੀ। ਔਰ ਦੁਪੱਟਾ ਇਹਦਾ ਇਦੂ ਵੀ ਕਿਆ ਬਾਤ ਹੈ।
ਓਕੇ। ਲਓ ਵੀ।
ਦੁਪੱਟਾ ਕੱਢ ਮੁੰਡਿਆ ਇਹਦਾ, ਕਿੱਥੇ ਆ? ਦੇਖੋ ਦੁਪੱਟਾ ਇਹਦਾ ਫੁੱਲ ਹੈਵੀ।
ਲਓ ਵੀ, ਦੁਪੱਟਾ ਵੀ ਪੂਰਾ ਹੈਵੀ ਇਹਦਾ ਹਨਾ।
ਜੇ ਕਿਸੇ ਕਾਰੀਗਰ ਨੂੰ ਪੀਸ ਫੜਾ ਦਈਏ ਵੀ ਤਿਆਰ ਕਰਨਾ, 10 ਤੋਂ 12 ਹਜ਼ਾਰ ਰੁਪਏ ਦੀ ਲੇਬਰ ਮੰਗੂਗਾ ਕਾਰੀਗਰ।
ਹਾਂਜੀ। ਠੀਕ ਆ ਜੀ।
ਪੂਰਾ ਦੁਪੱਟਾ ਹੈਂਡ ਵਰਕ ਨਾਲ ਜਾਲ ਬਣਿਆ ਹੋਇਆ ਜੀ, ਪੂਰੀ ਸ਼ਰਟ ਜਾਲ ਬਣੀ ਹੋਈ, ਨਿਚਲਾ ਕੋਰੇ ਦਬਕੇ ਦਾ ਡਿਜ਼ਾਈਨ ਆ ਗਿਆ ਜੀ।
ਹਾਂਜੀ। ਹਾਂਜੀ। ਓਕੇ ਜੀ।
ਠੀਕ ਹੈ ਜੀ। ਇੱਕ ਪੀਸ ਆ ਮਿਲੂਗਾ ਜੀ ਤੁਹਾਨੂੰ ਕਟ ਵਰਕ ਨਾਲ।
ਹਾਂਜੀ। ਓਕੇ।
ਇਹ ਵੀ ਪੀਸ ਵੀਰੇ ਮੈਂ ਆਫਰ 'ਚ ਲਗਾਉਣ ਲੱਗਿਆ ਪਹਿਲਾਂ। ਇਹ ਵੀ ਪੀਸ ਮੇਰੇ 4-4000 4500-4500 ਦੇ ਵਿੱਚ ਹੋਏ ਨੇ ਪੀਸ ਇਹ।
ਓਕੇ ਵੀਰੇ।
ਠੀਕ ਹੈ ਜੀ।
ਠੀਕ ਆ ਜੀ।
ਦੇਖੋ ਪੀਸ ਬਣਿਆ ਹੋਇਆ।
ਲਓ ਵੀ।
ਹਾਂਜੀ।
ਇਹਦੇ ਵੀ ਰੇਟ ਆਫਰ 'ਚ ਦੇਣ ਲੱਗੇ ਆ ਆਪਾਂ ਸਿਰਫ 2990 ਰੁਪਏ ਦਾ ਸੂਟ ਵੀਰੇ।
ਓਕੇ। ਲਓ ਜੀ, 2990 ਰੁਪਏ।
ਤਿੰਨੇ ਚਾਰੇ ਡਿਜ਼ਾਈਨ ਕੋਰੇ ਦਬਕੇ ਨਾਲ ਬਣੇ ਹੋਏ, ਪੂਰੇ ਬਾਜ਼ਾਰ ਦਾ ਚੈਲੰਜ ਵੀ ਇਹ ਰੇਟ 'ਚ ਕਿਤੋਂ ਮਿਲ ਜਾਵੇ ਪੀਸ, ਦੁੱਗਣੇ ਪੈਸੇ ਕੱਟ ਦਾਂਗੇ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਠੀਕ ਹੈ ਜੀ, 2990 ਰੁਪਏ 'ਚ ਤਿੰਨੀ ਚਾਰੀ ਡਿਜ਼ਾਈਨ ਜੀ।
ਠੀਕ ਆ ਜੀ। ਓਕੇ ਵੀਰੇ।
ਦੇਖੋ ਪੀਸ ਬਣਿਆ ਹੋਇਆ।
ਲਓ ਜੀ।
ਠੀਕ ਹੈ ਜੀ, ਇੱਕ ਆਪਣੀ ਵੈਲਵਟ ਤੇ ਆਫਰ ਚੱਲਦੀ ਹੈ।
ਹਾਂਜੀ। ਹਾਂਜੀ।
ਲੋਕ ਸਿੰਪਲ ਵੇਚਦੇ ਨੇ ਬਿਨਾਂ ਹੈਂਡ ਵਰਕ ਵਾਲੇ 1400-1400 ਦੇ ਪੀਸ।
ਓਕੇ।
ਠੀਕ ਹੈ ਜੀ, ਆਪਾਂ ਸਾਰੇ ਸੂਟ ਤੇ ਹੈਂਡ ਵਰਕ ਕਰਵਾਣੇ ਆ।
ਹਾਂਜੀ। ਓਕੇ ਵੀਰੇ।
ਠੀਕ ਹੈ ਜੀ, ਆਹ ਪੀਸ ਚੈੱਕ ਕਰੋ,
ਲਓ ਜੀ, ਵੈਲਵਟ।
ਵੈਲਵਟ ਬਾਜੂ ਪਹੁੰਚੇ ਨਾਲ ਬਣੇ ਹੋਏ ਜੀ।
ਹਾਂਜੀ।
ਆਹ ਆਊਗਾ ਸ਼ਾਲ ਹੈਵੀ ਬਣਿਆ ਹੋਇਆ ਜੀ।
ਠੀਕ ਆ ਜੀ।
ਠੀਕ ਹੈ ਜੀ, ਇਹ ਬਾਜ਼ਾਰ 'ਚ ਵਿਕਦੇ ਨੇ 1700 1800, ਜਿਹੜੇ 1400 'ਚ ਵੇਚਦੇ ਨੇ ਬਾਜ਼ਾਰ 'ਚ, ਉਹਨਾਂ ਤੇ ਹੈਂਡ ਵਰਕ ਨਹੀਂ ਹੋਇਆ ਹੋਇਆ।
ਹਾਂਜੀ। ਓਕੇ ਵੀਰੇ।
ਠੀਕ ਹੈ ਜੀ, ਮੇਰੇ ਮਾਲ ਦੇ ਉੱਪਰ ਹੈਂਡ ਵਰਕ ਹੋਇਆ ਹੋਊਗਾ।
ਓਕੇ।
ਸਿਰਫ 1300 ਰੁਪਏ ਦਾ ਸੂਟ ਦਵਾਂਗੇ ਜੀ ਆਪਾਂ।
ਲਓ ਵੀ, 1300 ਦਾ ਵੈਲਵਟ ਦਾ।
ਦੇਖੋ ਪੀਸ ਬਣਿਆ ਹੋਇਆ ਸਿਰਫ 1300 'ਚ।
ਲਓ ਜੀ, ਬਾਕੀ ਉੱਪਰ ਵਰਕ ਵੀ ਹੋਇਆ ਹੋਇਆ ਨਾ। ਠੀਕ ਆ ਜੀ।
ਆ ਲਓ ਹੈਂਡ ਵਰਕ ਦਾ ਡਿਜ਼ਾਈਨ।
ਹਾਂਜੀ।
ਠੀਕ ਹੈ ਜੀ, ਬਹੁਤ ਡਿਮਾਂਡ ਹੈ ਡਿਜ਼ਾਈਨ ਦੀ।
ਲਓ ਵੀ, ਹੈਂਡ ਵਰਕ।
ਗਲਾ ਟੋਟਲ ਹੈਂਡ ਵਰਕ ਨਾਲ ਜੀ, ਦੁਪੱਟਾ ਨਾਲ ਪੇਂਟ ਹੋਇਆ ਹੋਇਆ, ਹੈਂਡ ਹੋਇਆ ਹੋਇਆ ਉੱਪਰ।
ਹਾਂਜੀ। ਠੀਕ ਆ ਜੀ।
ਲੈ ਵੀਰੇ, ਇਹ ਵੀ 1790 ਰੁਪਏ 'ਚ ਡਿਜ਼ਾਈਨ ਦੇ ਦੂੰਗਾ, 3000 ਵਾਲਾ ਪੀਸ ਹੈ 1790 ਰੁਪਏ 'ਚ।
ਲਓ ਵੀ, 1790 ਚ ਜੀ।
ਇਹ ਵੀ ਡਿਜ਼ਾਈਨ ਚੱਕੋ, ਚਾਰ ਕਲਰ ਆਣਗੇ ਵੀਰੇ ਇਹਦੇ।
ਠੀਕ ਆ ਜੀ। ਠੀਕ ਆ ਜੀ।
ਆ ਲਓ
ਲਓ ਜੀ, ਇਹ 'ਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ, ਹੈ ਨਾ?
ਵੀ ਗਾਰੰਟੀ ਹੈ, ਆਪਾਂ ਦੋ ਸੂਟ ਦੇ ਦਾਂਗੇ ਇੱਕ ਸੂਟ ਦੇ ਰੇਟ 'ਚ।
ਹਾਂਜੀ ਹਾਂਜੀ।
1790 ਰੁਪਏ 'ਚ ਡਿਜ਼ਾਈਨ ਚੈਲੰਜ ਨਾਲ ਦਵਾਂਗੇ, ਕੋਈ ਵੀ ਇਹ ਰੇਟ 'ਚ ਮਾਲ ਦਊਗਾ ਨਹੀਂ।
ਠੀਕ ਆ ਵੀਰੇ।
ਠੀਕ ਹੈ ਜੀ, ਨੈਚੁਰਲ ਦਾ ਪੀਸ ਜੀ, ਰੀਜਨਲ ਨੈਚੁਰਲ।
ਹਾਂਜੀ।
ਬਾਜ਼ਾਰ 'ਚ ਇਹੀ ਪੀਸ 2-2000 22-2200 ਦੇ ਵਿਕਦੇ ਨੇ ਜੀ।
ਓਕੇ।
ਦੇਖੋ ਪੀਸ ਬਣਿਆ ਹੋਇਆ,
ਲਓ ਵੀ।
ਆਪਾਂ ਕਿੰਨੇ ਦੇਣਾ? ਸਿਰਫ ਪੀਸ 1400 ਰੁਪਏ ਦਾ ਪੀਸ ਜੀ।
ਲਓ ਜੀ, 1400 ਰੁਪਏ ਦਾ ਬਾਈ ਕਹਿੰਦਾ।
ਡਿਜ਼ਾਈਨ ਚੈੱਕ ਕਰ ਵੀਰੇ, ਆਹ ਲਓ ਦੇਖੋ ਡਿਜ਼ਾਈਨਾਂ ਤੇ ਪੂਰੀ ਫਿਨਿਸ਼ਿੰਗ ਹੋਊਗੀ ਵੀਰੇ, ਸਾਫ ਸੁਥਰੇ ਡਿਜ਼ਾਈਨ ਬਣੇ ਹੋਣਗੇ।
ਠੀਕ ਆ ਜੀ। ਠੀਕ ਆ ਵੀਰੇ।
ਠੀਕ ਹੈ ਜੀ, ਸ਼ਰਟ ਬਾਟਮ ਤੇ ਵਰਕ, ਕੋਈ 2500 3000 ਨਹੀਂ, ਸਿਰਫ 1600 ਰੁਪਏ ਦਾ ਸੂਟ ਜੀ।
ਹਾਂਜੀ। ਓਕੇ। ਲਓ ਜੀ, 1600 ਰੁਪਏ ਦਾ।
ਠੀਕ ਹੈ ਜੀ, ਜਿਹੜੇ ਇੱਕ ਆਪਾਂ ਪੀਸ ਸਿੰਗਲ ਸਿੰਗਲ ਤੇ ਆਫਰ ਲਗਾਈ ਹੈ 1400 1500 1600 ਵਾਲੇ, 1500 ਤੋਂ ਪਲੱਸ ਖਰੀਦਣ ਵਾਲੇ ਸੂਟ ਨੇ, ਵਿੱਚੇ ਔਰਗੈਂਜ਼ੇ ਦੇ ਨੇ।
ਹਾਂਜੀ। ਓਕੇ ਵੀਰੇ।
ਆ ਲਓ ਸਟਾਕ ਹੈਗਾ ਲਿਮਟਿਡ ਹੀ ਆਪਣੇ ਕੋਲ।
ਓਕੇ।
ਠੀਕ ਹੈ ਜੀ, ਇਹ 1000 ਰੁਪਏ 'ਚ ਆਫਰ ਲਗਾਉਣ ਲੱਗੇ ਆ, ਸਾਰਿਆਂ ਦੇ ਬਾਟਮਾਂ ਤੇ ਵਰਕ ਹੈ ਜੀ।
ਠੀਕ ਆ ਵੀਰੇ। ਓਕੇ ਜੀ।
ਠੀਕ ਹੈ ਜੀ, ਵਿਸਕੋਸ ਦੇ ਪਿਓਰ ਦੇ ਦੁਪੱਟੇ ਨੇ ਰੀਜਨਲ ਨਾਲ।
ਓਕੇ ਜੀ।
ਆ ਲਓ ਪੀਸ ਇਹ 1000 ਰੁਪਏ 'ਚ ਦੇਣ ਲੱਗੇ ਆ।
ਲਓ ਵੀ, 1000 ਰੁਪਏ ਦੇ।
ਆ ਜਿਹੜੇ ਪੀਸ ਸਿੱਟਾਂਗੇ ਤੁਹਾਡੇ ਮੂਹਰੇ ਸਾਰੇ 1000 ਰੁਪਏ 'ਚ ਨੇ, ਥੋੜ੍ਹੇ ਲਿਮਟਿਡ ਜਿਹੇ ਸੂਟ ਨੇ, 50-60 ਕੁ ਸੂਟ ਹੋਣਗੇ।
ਠੀਕ ਆ ਵੀਰੇ।
ਆ ਲਓ ਸ਼ਿਮਰ ਦੇ ਉੱਪਰ ਹੈ ਜੀ,
ਹਾਂਜੀ।
ਆ ਲਓ ਸ਼ਰਟ,
ਹਾਂਜੀ, ਲਓ ਵੀ।
ਪਿਓਰ ਦੀ ਬਾਟਮ ਜੀ, ਔਰਗੈਂਜ਼ਾ ਦੁਪੱਟਾ 1000 ਰੁਪਏ 'ਚ ਜੀ।
ਠੀਕ ਆ ਜੀ। ਠੀਕ ਆ ਜੀ।
ਆ ਲਓ
ਲਓ ਵੀ।
ਔਰਗੈਂਜ਼ਾ ਸੂਟ, ਪਿਓਰ ਦੀ ਬਾਟਮ, 1000 ਰੁਪਏ 'ਚ ਜੀ।
ਹਾਂਜੀ। ਲਓ ਵੀ, ਇਹ ਵੀ 1000 ਰੁਪਏ 'ਚ।
ਆ ਲਓ ਜੀ 1000 ਰੁਪਏ 'ਚ।
ਲਓ ਵੀ, ਆ ਵੀ 1000 ਰੁਪਏ 'ਚ।
ਇਹ ਸਾਰੇ ਵੀਰੇ ਨਾ 15 15 16 1600 ਵਾਲੇ ਸੂਟ ਨੇ ਇਹ ਸਾਰੇ।
ਓਕੇ ਵੀਰੇ।
ਆ ਵੀ ਲੈ 1000 ਰੁਪਏ 'ਚ ਔਰਗੈਂਜ਼ਾ।
ਠੀਕ ਆ ਵੀਰੇ।
ਠੀਕ ਹੈ ਜੀ। ਆ ਲਓ, ਆਹ ਡਿਜ਼ਾਈਨ ਸਭ ਤੋਂ ਜ਼ਿਆਦਾ ਚੱਲ ਰਿਹਾ।
ਹਾਂਜੀ। ਲਓ ਵੀ।
ਪਿਓਰ ਦੀ ਬਾਟਮ ਨਾਲ ਬਾਟਮਾਂ ਤੇ ਵਰਕ, ਦੁਪੱਟੇ ਨਾਲ, 1000 ਰੁਪਏ 'ਚ ਜੀ।
ਹਾਂਜੀ ਹਾਂਜੀ। ਲਓ ਵੀ, ਇਹ ਵੀ 1000 ਰੁਪਏ 'ਚ।
ਆ ਲਓ ਫਰੰਟ ਬੈਕ ਵਾਲਾ 1000 ਰੁਪਏ 'ਚ ਜੀ।
ਹਾਂਜੀ
ਲੈ ਵੀਰੇ 1000 ਰੁਪਏ 'ਚ ਪਿਓਰ ਦੀਆਂ ਬਾਟਮਾਂ, ਕੋਈ ਮਸ਼ਲੀਨ ਦੀਆਂ ਬਾਟਮਾਂ ਨਹੀਂ।
ਹਾਂਜੀ। ਠੀਕ ਆ ਜੀ।
ਦੇਖ ਪੀਸ ਚੈੱਕ ਕਰ, ਬਸ ਇਹ ਥੋੜ੍ਹੇ ਜਿਹੇ ਪੀਸ ਨੇ, ਆਪਣੀਆਂ ਭੈਣਾਂ ਦਾ ਫਾਇਦਾ ਹੋ ਜਾਊਗਾ।
ਹਾਂਜੀ।
ਲਓ 1000 ਰੁਪਏ 'ਚ।
ਲਓ ਵੀ, ਇਹ ਵੀ 1000 ਰੁਪਏ 'ਚ।
ਦੇਖੋ ਦੁਪੱਟਾ ਚਨੂਨ ਦਾ ਨਾਲ ਜੀ।
ਠੀਕ ਆ ਜੀ।
ਠੀਕ ਹੈ ਜੀ। ਆ ਲਓ ਗਲਾਸ ਔਰਗੈਂਜ਼ਾ, ਇਹ ਵੀ 1000 ਰੁਪਏ 'ਚ ਵਿੱਚ ਹੈ ਜੀ।
ਹਾਂਜੀ। ਲਓ ਵੀ, ਇਹ ਵੀ 1000 ਰੁਪਏ 'ਚ।
ਸਕਰੀਨਸ਼ਾਟ ਮਾਰ ਕੇ ਪੀਸ ਬੁੱਕ ਕਰ ਲਓ, ਥੋੜ੍ਹੇ ਜਿਹੇ ਪੀਸ ਨੇ।
ਓਕੇ। ਠੀਕ ਆ ਜੀ।
ਠੀਕ ਹੈ ਜੀ। ਗਲਾਸ ਤੇ 1000 ਰੁਪਏ 'ਚ ਜੀ। ਦੇਖੋ ਪੀਸ,
ਲਓ ਵੀ, 1000 ਰੁਪਏ 'ਚ।
ਪੀਸ ਸਾਰੇ ਇੱਕ ਦੇ ਇੱਕ ਹੋਣਗੇ।
ਓਕੇ।
ਹਾਂ ਲਓ ਪੀਸ ਚੈੱਕ ਕਰੋ, ਗਲਾਸ ਔਰਗੈਂਜ਼ਾ।
ਹਾਂਜੀ
ਪੀਸ ਚੈੱਕ ਕਰੋ, ਪਿਓਰ ਦੀ ਬਾਟਮ, 1000 ਰੁਪਏ 'ਚ ਜੀ।
ਹਾਂਜੀ। ਲਓ ਵੀ, ਇਹ ਵੀ 1000 ਰੁਪਏ 'ਚ।
ਹਾਂ ਲਓ ਸ਼ਿਮਰ ਦੇ ਉੱਪਰ ਜੀ।
ਹਾਂਜੀ
ਠੀਕ ਹੈ ਜੀ। ਬਾਟਮ ਤੇ ਵਰਕ ਨਾਲ, ਦੁਪੱਟੇ ਤੇ ਵਰਕ ਔਰਗੈਂਜੇ ਦਾ, 1000 ਰੁਪਏ 'ਚ ਜੀ।
ਹਾਂਜੀ। ਲਓ, ਇਹ ਵੀ 1000 ਰੁਪਏ 'ਚ ਜੀ।
1000 ਰੁਪਏ 'ਚ ਤਾਂ ਤਵੀਤਾਂ ਖੁਸ਼ ਕਰ ਦਾਂਗੇ ਆਪਾਂ ਭੈਣਾਂ ਦੀਆਂ। ਲਓ 1000 ਰੁਪਏ 'ਚ ਦੇਖੋ ਵਰਕ।
ਲਓ ਵੀ, 1000 ਰੁਪਏ 'ਚ।
ਇਹ ਸਾਰੇ ਨਾ ਹੀ ਪੀਸ 15 1500 ਪਲੱਸ ਖਰੀਦਾਂ ਦੇ ਪੀਸ ਨੇ, ਇਕੱਲੇ ਇਕੱਲੇ ਪੀਸ ਰਹੇ ਹੋਏ ਨੇ।
ਓਕੇ ਓਕੇ ਵੀਰੇ।
1000 ਰੁਪਏ 'ਚ ਜੀ। ਦੇਖੋ ਪੀਸ।
ਲਓ ਜੀ, ਠੀਕ ਆ ਜੀ। ਲਓ ਜੀ।
ਆ ਲਓ ਗਲਾਸ ਤੇ 1000 ਰੁਪਏ ਤੇ ਜੀ।
ਠੀਕ ਆ ਜੀ। ਲਓ ਜੀ।
ਠੀਕ ਹੈ ਜੀ।
ਇੱਦਾਂ ਬਾਕੀ ਤੁਹਾਨੂੰ ਹੋਰ ਵੀ ਬਹੁਤ ਸਾਰੀ ਕਲੈਕਸ਼ਨ ਦੇਖਣ ਨੂੰ ਮਿਲੇਗੀ, ਸ਼ੌਪ 'ਤੇ ਵਿਜ਼ਿਟ ਕਰੋਗੇ, ਹੈ ਨਾ?
ਬਹੁਤ ਮਾਲ ਸਟਾਕ ਬਹੁਤ ਹੈ ਜੀ। ਆ ਲਓ ਜਿਹੜਾ ਵੀ 2000 2500 ਦਾ ਵਿਕਦਾ ਪੀਸ ਬਾਜ਼ਾਰ 'ਚ, ਆਪਣੀ ਦੁਕਾਨ ਤੇ ਮਿਲੂਗਾ ਸਿਰਫ 1350 ਰੁਪਏ ਦਾ ਸੂਟ।
ਹਾਂਜੀ। ਓਕੇ। ਲਓ ਜੀ ਸਰ, 1350 ਦਾ।
ਕੰਮ ਦੀ ਫਿਨਿਸ਼ਿੰਗ ਚੈੱਕ ਕਰੋ ਜੀ,
ਹਾਂਜੀ।
ਸਿਰਫ 1350 'ਚ ਜੀ।
ਠੀਕ ਆ ਜੀ।
ਠੀਕ ਹੈ ਜੀ। ਇਹਦੇ ਵੀ 2 ਤੋਂ 3 ਡਿਜ਼ਾਈਨ ਮਿਲਣਗੇ ਮੇਰੇ ਕੋਲ, ਡਿਜ਼ਾਈਨ ਇਹਦੇ ਵੀ ਬਹੁਤ ਸੋਹਣੇ ਨੇ। ਆ ਲਓ 1350 'ਚ।
ਓਕੇ ਓਕੇ ਵੀਰੇ।
ਇਹ ਸਾਰਾ ਏਕੇ ਟੈਕਸ ਦੇ ਘਰਾਂ ਦਾ ਮਾਲ ਹੈ, ਦੋਨੇ ਤਿੰਨੇ ਡਿਜ਼ਾਈਨ ਇਹ ਸਿਰਫ 1350 ਰੁਪਏ।
ਓਕੇ ਵੀਰੇ।
ਦੇਖੋ ਡਿਜ਼ਾਈਨ ਚੈੱਕ ਕਰੋ ਵੀਰੇ।
ਲਓ ਜੀ, ਠੀਕ ਹੈ ਵੀਰੇ।
ਆ ਲਓ ਬਾਟਮਾਂ ਤੇ ਵਰਕ ਨਾਲ ਦੁਪੱਟਾ।
ਹਾਂਜੀ। ਲਓ ਜੀ।
ਆ ਲਓ 1350 ਰੁਪਏ 'ਚ ਦੇਖ ਵੀਰੇ,
ਠੀਕ ਹੈ ਜੀ। ਲਓ ਜੀ।
ਦੇਖੋ ਪੀਸ।
ਹਾਂਜੀ
ਇਸ ਤੋਂ ਬਾਅਦ ਜਿਹੜੇ ਬਾਜ਼ਾਰਾਂ 'ਚ ਵਿਕਦੇ ਨੇ 10-10 12-12 ਹਜ਼ਾਰ ਦੇ ਸੂਟ ਜੀ,
ਹਾਂਜੀ।
ਉਹਨਾਂ ਤੇ ਵੀ ਆਪਾਂ ਆਫਰ ਲਗਾਉਣ ਲੱਗੇ ਹਾਂ। ਪੀਸ ਚੈੱਕ ਕਰੋ, ਸਾਰੇ ਲਖਨਊ ਦੇ ਪੀਸ ਬਣੇ ਆਣਗੇ ਜੀ।
ਓਕੇ ਵੀਰੇ। ਹਾਂਜੀ।
ਬਾਜ਼ਾਰ 'ਚ ਮਿਲਣਗੇ 9000 10,000 ਦਾ ਪੀਸ, ਪਰ ਆਪਣੀ ਦੁਕਾਨ ਤੇ ਮਿਲੂਗਾ ਸਿਰਫ 3490 ਰੁਪਏ ਦਾ ਸੂਟ, ਪਿਓਰ ਦਾ, 101% ਪਿਓਰ ਜੀ।
ਠੀਕ ਹੈ ਵੀਰੇ। ਲਓ ਜੀ, 3490।
ਆਹ ਲਓ ਦੁਪੱਟਾ ਦੇਖੋ ਇਹਦਾ,
ਠੀਕ ਆ ਜੀ। ਆਹ ਦੁਪੱਟਾ ਆ ਗਿਆ ਖੁੱਲ੍ਹਾ ਡੁੱਲਾ ਪੂਰਾ ਨਾ।
3490 'ਚ ਜੀ।
ਲਓ ਜੀ।
ਦੇਖੋ ਪੀਸ ਬਣਿਆ ਜੀ।
ਹਾਂਜੀ।
ਇਹ ਵੀ ਤੁਹਾਨੂੰ ਡਿਜ਼ਾਈਨ ਵਿੱਚ ਹੀ ਦੇ ਦੇਵਾਂਗੇ ਜੀ। 4500 ਰੁਪਏ ਵਾਲਾ ਸੂਟ ਹੈ ਵੀ।
ਓਕੇ।
ਦੇਖੋ ਪੀਸ ਇਹ ਵੀ,
ਲਓ ਵੀ, ਚੈੱਕ ਕਰੋ ਨਾ।
ਦੇਖੋ ਵੀਰੇ ਪੀਸ ਬਣਾਇਆ ਸਾਰਾ, ਔਰ ਡਿਫਰੈਂਟ ਬੇਸ, ਬਿਲਕੁਲ ਅਲੱਗ ਬੇਸ।
ਹਾਂਜੀ। ਓਕੇ ਜੀ। ਲਓ ਵੀ।
ਦੇਖੋ ਵੀਰੇ ਪੀਸ ਬਣਾਇਆ, ਔਰ ਦੁਪੱਟਾ ਇਹਦਾ ਕਿਆ ਹੀ ਬਾਤਾਂ ਨੇ।
ਹਾਂਜੀ।
ਆ ਲਓ ਦੇਖੋ ਪੀਸ ਬਣਾਇਆ ਵੀ।
ਠੀਕ ਹੈ ਜੀ।
ਇਹ ਵੀ ਵਿੱਚੇ ਡਿਜ਼ਾਈਨ ਦੇ ਦੇਵਾਂਗੇ ਜੀ ਆਪਾਂ।
ਓਕੇ ਵੀਰੇ।
ਦੇਖ ਵੀਰੇ ਪੀਸ, ਬਾਜ਼ਾਰ 'ਚ ਮਿਲੂਗਾ 6500 6000 ਦਾ, ਪਰ ਆਪਣੀ ਦੁਕਾਨ ਤੇ ਮਿਲੂਗਾ ਅੱਧੇ ਰੇਟ 'ਚ।
ਹਾਂਜੀ। ਹਾਂਜੀ। ਓਕੇ।
ਦੇਖੋ ਪੀਸ ਬਣਿਆ ਹੋਇਆ, ਸ਼ਰਟ ਪਿਓਰ ਦੀ ਬਾਟਮ ਨਾਲ।
ਹਾਂਜੀ।
ਆ ਲਓ ਦੁਪੱਟਾ ਜੀ,
ਲਓ ਜੀ, ਦੁਪੱਟਾ ਆ ਗਿਆ, ਦੁਪੱਟਾ ਵੀ ਬਹੁਤ ਸੋਹਣਾ।
ਆਪਣੀ ਦੁਕਾਨ ਤੇ ਮਿਲੂਗਾ ਸਿਰਫ 3390 ਰੁਪਏ ਦਾ ਸੂਟ ਜੀ।
ਲਓ ਜੀ, 3390 ਰੁਪਏ।
ਠੀਕ ਹੈ ਜੀ।
ਠੀਕ ਹੈ ਜੀ।
ਦੇਖੋ ਪੀਸ ਜੀ,
ਹਾਂਜੀ।
ਪੂਰੇ ਸਰਦਾਰੀ ਹਾਈ ਜੈਂਟਰੀ ਸੂਟ
ਠੀਕ ਹੈ ਜੀ। ਲਓ।
3390 ਚ ਜੀ। ਇਹ ਵੀ ਪੀਸ ਚੈੱਕ ਕਰੋ।
ਠੀਕ ਠੀਕ ਆ ਜੀ।
ਠੀਕ ਹੈ ਜੀ। ਲਓ ਜੀ ਪੀਸ
ਹਾਂਜੀ। ਲਓ ਵੀ, ਚੈੱਕ ਕਰੋ ਨਾ।
ਦੇਖੋ, ਪੀਸ ਬਣਿਆ, ਫਿਨਿਸ਼ਿੰਗ ਪੀਸ ਸਾਰਾ ਹੈਂਡ ਨਾਲ, ਹੱਥ ਨਾਲ ਬਣਿਆ ਹੋਊਗਾ ਜੀ, ਹੈਂਡ ਵਰਕ ਹੋਊਗਾ ਸਾਰੇ ਦੁਪੱਟੇ ਦੇ ਵੀ ਉੱਪਰ ਹੈਂਡ ਵਰਕ ਆਊਗਾ।
ਹਾਂਜੀ। ਓਕੇ ਵੀਰੇ।
ਇਹ ਵੀ ਸੇਮ ਰੇਟ ਦੇ ਵਿੱਚ ਪੀਸ ਦਵਾਂਗੇ ਜੀ ਆਪਾਂ, ਕੋਈ 5000 5500 ਨਹੀਂ।
ਓਕੇ ਵੀਰੇ। ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ, ਆਪਣੇ ਆਹ ਡਿਜ਼ਾਈਨ ਨੂੰ ਬਹੁਤ ਵਿਕ ਰਿਹਾ, ਬਹੁਤ ਆਪਣੇ ਇਹ ਡਿਜ਼ਾਈਨ ਨੂੰ ਪਿਆਰ ਦਿੱਤਾ ਆਪਣੀਆਂ ਭੈਣਾਂ ਨੇ।
ਹਾਂਜੀ।
ਇਹ ਪਹਿਲਾਂ ਆਪਣਾ ਡਿਜ਼ਾਈਨ ਨਾ 3300 'ਚ ਪਾਇਆ ਹੋਇਆ ਸੀਗਾ।
ਓਕੇ ਵੀਰੇ।
ਠੀਕ ਹੈ ਜੀ। ਹੁਣ ਇਹ 'ਤੇ ਵੀ ਆਫਰ ਲਗਾਉਣ ਲੱਗੇ ਆਪਾਂ ਡਿਜ਼ਾਈਨ 'ਤੇ।
ਹਾਂਜੀ।
ਡਿਜ਼ਾਈਨ ਚੈੱਕ ਕਰੋ।
ਲਓ ਜੀ।
ਆਹ ਲਓ ਦੁਪੱਟਾ,
ਠੀਕ ਹੈ ਜੀ, ਆਹ ਦੁਪੱਟਾ ਆ ਗਿਆ ਨਾ।
ਇਹ ਪਹਿਲਾਂ 3300 'ਚ ਪਾਇਆ ਹੋਇਆ ਸੀਗਾ, ਹੁਣ ਇਹ 'ਤੇ ਵੀ ਆਫਰ ਲਗਾਉਣ ਲੱਗੇ ਹਾਂ, ਸਿਰਫ 2590 ਰੁਪਏ ਦਾ ਪੀਸ ਦੇਵਾਂਗੇ ਆਪਾਂ।
ਹਾਂਜੀ। ਲਓ ਜੀ, 2590।
ਆਹ ਲਓ ਦੇਖੋ ਵੀ,
ਹਾਂਜੀ। ਲਓ ਜੀ।
ਜਿਸ ਤਰ੍ਹਾਂ ਕਿ ਇਹ ਲੇਡੀ ਸੂਟਾਂ ਦੀ ਆਫਰ ਸੀਗੀ, ਆਪਣਾ ਜੈਂਟਸ ਦੀ ਆਫਰ ਚੱਲ ਰਹੀ ਹੈ, ਜਿਹੜੀ ਆਪਣੀ ਪੈਂਟਾਂ ਸ਼ਰਟਾਂ ਦੀ ਚੱਲ ਰਹੀ ਹੈ।
ਓਕੇ ਵੀਰੇ।
120 ਰੁਪਏ ਦੀਆਂ ਦੋ ਪੈਂਟਾਂ ਸ਼ਰਟਾਂ।
ਓਕੇ।
ਠੀਕ ਹੈ ਜੀ, ਕਿੰਨਾ ਮਰਜ਼ੀ 120 ਰੁਪਏ ਦੇ ਦੋ ਪੀਸ।
ਠੀਕ ਹੈ ਵੀਰੇ।
ਠੀਕ ਹੈ ਜੀ। ਇੱਕ ਆਪਣੀ ਆਫਰ ਚੱਲ ਰਹੀ ਹੈ ਥਾਨ ਦੇ ਵਿੱਚੋਂ ਕਟਿੰਗ ਕਰਕੇ 100 ਰੁਪਏ ਦੀ ਪੈਂਟ ਸ਼ਰਟ, ਉਹ ਅੱਜ ਵੀ ਉਸੇ ਤਰ੍ਹਾਂ ਚੱਲ ਰਹੀ ਹੈ।
ਓਕੇ ਵੀਰੇ। ਠੀਕ ਹੈ ਵੀਰੇ।
ਥਾਨ ਦੇ ਵਿੱਚੋਂ ਕਟਿੰਗ ਕਰਕੇ 100 ਰੁਪਏ ਦੀ ਪੈਂਟ ਸ਼ਰਟ।
ਠੀਕ ਹੈ ਜੀ।
ਇੱਕ ਆਪਾਂ ਕੁੜਤੇ ਪਜਾਮਾ ਲੈ ਕੇ ਆਂਦਾ ਹੋਰ ਆਫਰ ਦੇ ਵਿੱਚ, ਕੋਈ 250 ਨਹੀਂ, ਕੋਈ 300 ਨਹੀਂ, ਸਿਰਫ 200 ਰੁਪਏ ਦਾ ਕੁੜਤਾ ਪਜਾਮਾ, 1000 ਰੁਪਏ ਦੇ ਪੰਜ ਕੁੜਤੇ ਪਜਾਮੇ।
ਹਾਂਜੀ। ਓਕੇ। ਲਓ ਵੀ, 1000 ਰੁਪਏ ਦੇ ਪੰਜ ਕੁੜਤੇ ਪਜਾਮੇ।
ਠੀਕ ਹੈ ਜੀ। 15 ਤੋਂ 20 ਕਲਰ ਮਿਲ ਜਾਣਗੇ ਇਹਦੇ ਵਿੱਚ ਮੇਰੇ ਕੋਲੇ।
ਠੀਕ ਹੈ ਵੀਰੇ।
ਠੀਕ ਹੈ ਜੀ। ਇਸ ਤੋਂ ਬਾਅਦ ਗਰਮ ਰਾਮਟੈਕਸ ਦਾ ਕੁੜਤਾ ਪਜਾਮਾ, ਬੁਰ ਦੀ ਗਾਰੰਟੀ, ਸਿਰਫ 350 ਰੁਪਏ ਦਾ ਕੁੜਤਾ ਪਜਾਮਾ।
ਹਾਂਜੀ। ਲਓ ਜੀ, 350 ਦਾ।
ਰਾਮਟੈਕਸ ਦਾ ਓਰੀਜਨਲ ਹੋਊਗਾ, 350 ਰੁਪਏ ਦਾ, 15 ਕਲਰ ਮਿਲਣਗੇ ਇਹਦੇ ਵਿੱਚ ਵੀ।
ਠੀਕ ਹੈ ਵੀਰੇ। ਓਕੇ ਵੀਰੇ।
ਠੀਕ ਆ ਜੀ।
ਠੀਕ ਹੈ ਜੀ, ਇਸ ਤੋਂ ਬਾਅਦ ਆਪਣੇ ਕੋਲ ਕੁੜਤੇ ਪਜਾਮੇ ਹੁੰਦੇ ਨੇ ਸੀਆਰਾਮ ਦੇ, ਰੈਮੰਡ ਦੇ।
ਓਕੇ।
ਠੀਕ ਹੈ ਜੀ, ਹਰ ਬ੍ਰਾਂਡ ਦਾ ਕੁੜਤਾ ਪਜਾਮਾ ਹੁੰਦਾ। ਜਿਹੜਾ ਬਾਜ਼ਾਰ 'ਚ 1600 1700 ਰੁਪਏ ਦਾ ਕੁੜਤਾ ਪਜਾਮਾ ਵਿਕਦਾ, ਉਹ ਆਪਣੇ ਕੋਲ 800-900 ਰੁਪਏ ਦਾ।
ਠੀਕ ਆ ਜੀ।
ਸੀਆਰਾਮ ਦਾ ਆਪਾਂ ਬੜੇ ਪਣੇ ਦਾ ਕੁੜਤਾ ਪਜਾਮਾ ਦਿੰਦੇ ਹਾਂ ਸਿਰਫ 800 ਰੁਪਏ ਦਾ।
ਠੀਕ ਆ ਵੀਰੇ।
ਛੋਟੇ ਪਣੇ ਦਾ ਸੀਆਰਾਮ ਦਾ ਕੁੜਤਾ ਪਜਾਮਾ ਦਿੰਦੇ ਹਾਂ 650 ਰੁਪਏ ਦਾ।
ਠੀਕ ਆ ਜੀ।
ਆਫਰ ਪ੍ਰਾਈਜ਼ ਨੇ, ਕਿੱਥੇ ਮਰਜ਼ੀ ਗਾਹਕ ਰੇਟ ਟਰਾਈ ਕਰਕੇ ਆ ਜਾਵੇ।
ਹਾਂਜੀ।
ਠੀਕ ਹੈ ਜੀ, ਆਪਣੇ ਕੋਲੇ ਕੁੜਤਾ ਪਜਾਮਾ ਅੱਧੇ ਰੇਟ 'ਚ ਹੀ ਮਿਲੂਗਾ।
ਠੀਕ, ਐਡਰੈਸ ਬੋਲ ਦਿਓ ਇੱਕ ਵਾਰ ਆਪਣਾ ਜੀ।
ਐਡਰੈਸ ਆਪਣਾ ਮਲੇਰਕੋਟਲੇ, ਇਨਸਾਈਡ ਸਰਹਿੰਦੀ ਗੇਟ, ਗੁੱਲੂ ਦੀ ਹੱਟੀ, ਤੇਲੀਆਂ ਵਾਲਾ ਬਾਜ਼ਾਰ।
ਹਾਂਜੀ। ਠੀਕ ਆ ਜੀ।